ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ, ਤੁਸੀਂ ਦੇਖ ਰਹੇ ਹੋ, ਆਪਾਂ ਪਿਛਲੇ ਦੋ ਐਤਵਾਰਾਂ ਤੋਂ ਆਪਾਂ ਗਰਾਊਂਡ ਦੇ ਵਿੱਚ ਰੇਸਾਂ ਕਰਵਾ ਰਹੇ ਹਾਂ ਜੀ, 100 ਮੀਟਰ, 200 ਮੀਟਰ ਤੇ 400 ਮੀਟਰ ਦੀ ਰੇਸਾਂ ਕਰਵਾ ਰਹੇ ਹਾਂ। ਤੇ ਤੁਸੀਂ ਰੌਣਕ ਦੇਖ ਸਕਦੇ ਹੋ ਵੀ ਗਰਾਊਂਡ ਦੇ ਵਿੱਚ ਕਿੰਨੀ ਰੌਣਕ ਲੱਗੀ ਹੋਈ ਹੈ। ਤੇ ਹੁਣ ਅਗਲੇ ਐਤਵਾਰ ਜੋ 5 ਕੈ ਤਰੀਕ, 12 ਤਰੀਕ ਦਾ ਐਤਵਾਰ ਆ ਰਿਹਾ ਜੀ, ਉਸ ਐਤਵਾਰ ਨੂੰ ਫੇਰ ਆਪਾਂ 100 ਮੀਟਰ ਦੀ ਦੌੜ 8 ਸਾਲ ਦੇ ਬੱਚੇ ਦੀ 2018 ਵਾਲੇ ਦੀ, 200 ਮੀਟਰ ਦੀ ਦੌੜ 15 ਸਾਲ ਆ, ਉਮਰ 11 ਸਾਲ 2015 ਵਾਲੇ ਦੀ, ਉਮਰ 11 ਸਾਲ ਵਾਲੇ ਦੀ ਆਪਾਂ ਰੇਸ ਕਰਾਵਾਂਗੇ ਤੇ 400 ਮੀਟਰ ਕਰਾਵਾਂਗੇ 2012 ਵਾਲੇ ਬੱਚੇ ਦੀ। 2012 ਵਾਲੇ ਬੱਚੇ ਦੀ ਹੋਊਗੀ ਜੀ 400 ਮੀਟਰ ਦੀ ਰੇਸ। ਮੁੰਡੇ ਕੁੜੀਆਂ ਦੋਵੇਂ ਇੱਥੇ ਹਿੱਸਾ ਲੈ ਸਕਦੇ ਨੇ, ਰੇਸ ਦੇ ਮੁਕਾਬਲੇ ਵਿੱਚ ਆ ਸਕਦੇ ਨੇ। ਤੇ ਇਨਾਮ ਵਜੋਂ ਸਾਰਿਆਂ ਨੂੰ ਕੱਪ ਦਿੱਤਾ ਜਾਊਗਾ ਬਈ, ਫਸਟ, ਸੈਕਿੰਡ, ਥਰਡ ਆਉਣ ਵਾਲਿਆਂ ਨੂੰ ਕੱਪ ਦਿੱਤਾ ਜਾਊਗਾ। ਅਗਰ ਕੋਈ ਬੱਚਾ ਵਧੀਆ ਪਰਫਾਰਮ ਕਰਦਾ ਹੈ, ਉਸ ਨੂੰ ਆਪਾਂ ਹੋਰ ਵੀ ਮੈਡਲ ਨਾਲ ਸਨਮਾਨ ਕਰਾਂਗੇ ਜੀ। ਚੌਥੇ ਪੰਜਵੇਂ ਨੰਬਰ ਤੇ ਕੋਈ ਬੱਚਾ ਵਧੀਆ ਪਰਫਾਰਮ ਕਰਦਾ ਹੈ, ਉਹਦਾ ਵੀ ਆਪਾਂ ਮੈਡਲ ਨਾਲ ਸਨਮਾਨ ਕਰਾਂਗੇ। ਤੇ ਮਾਂ ਬਾਪਾਂ ਨੂੰ ਬੇਨਤੀ ਹੈ ਜੀ, ਪਿੰਡ ਵਾਸੀਆਂ ਨੂੰ, ਇਹ ਖੇਡਾਂ ਆਪਾਂ ਸਿਰਫ ਪਿੰਡ ਵਾਸੀ, ਪਿੰਡ ਵਾਲੇ ਬੱਚਿਆਂ ਵਾਸਤੇ ਹੀ ਕਰਵਾ ਰਹੇ ਹਾਂ, ਆਪਣੇ ਪਿੰਡ ਵਾਲੇ ਬੱਚਿਆਂ ਲਈ ਕਰਾ ਰਹੇ ਹਾਂ। ਤੇ ਮਾਂ ਬਾਪਾਂ ਨੂੰ ਬੇਨਤੀ ਹੈ ਵੀ ਆਪ ਵੀ ਆਓ ਤੇ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ ਉਸ ਗਰਾਊਂਡ ਦੇ ਵਿੱਚ। ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗਰਾਊਂਡ ਤੋਂ ਲੈ ਕੇ ਆਓ ਤੇ ਮੋਬਾਈਲ ਵਰਗੀ ਬਿਮਾਰੀ ਤੋਂ ਪੈਂਡਾ ਛੁਡਾਓ। ਆਹ ਤੁਸੀਂ ਦੇਖ ਸਕਦੇ ਹੋ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਅਸਰ ਹੈ। ਜਿਹੜੀਆਂ ਪਿਛਲੀਆਂ ਗੇਮਾਂ ਹੋਈਆਂ ਨੇ, ਕਿੰਨੇ ਮੁੰਡੇ ਕੁੜੀਆਂ ਗਰਾਊਂਡ ਦੇ ਵਿੱਚ ਜੁੜੇ ਨੇ। ਤੇ ਇੱਕ ਹੋਰ ਬੇਨਤੀ ਹੈ ਵੀ ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਆਣਾ ਹੈ। ਜੋ ਆਧਾਰ ਕਾਰਡ ਬਾਰੇ ਬੇਨਤੀ ਹੈ, ਆਧਾਰ ਕਾਰਡ ਜ਼ਰੂਰ ਲੈ ਕੇ ਆਇਓ ਜੀ। ਸਾਰੇ ਬੱਚਿਆਂ ਦਾ ਆਧਾਰ ਕਾਰਡ ਜ਼ਰੂਰੀ ਹੈ। ਤੇ ਇਸ ਐਤਵਾਰ ਮਿਲਦੇ ਹਾਂ ਜੀ, 2 ਵਜੇ ਆਪਾਂ ਐਂਟਰੀ ਸ਼ੁਰੂ ਕਰਾਂਗੇ ਤੇ 4 ਵਜੇ ਗੇਮਾਂ ਸ਼ੁਰੂ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।